ਇਨੇ ਗੋਲੀਆਂ ਲੈ ਕੇ ਕਨੈਕਟ ਚਲਾਈਆਂ ਸੀ ਕਿ ਇਹਨੇ ਫਰੋਤੀ ਮੰਗਣੀ ਸੀ ਕੋਈ ਇਹਦਾ ਕੋਈ ਫਰੋਤੀ ਮੰਗ ਚੁੱਕਿਆ ਸੀ ਅੱਛਾ ਜੀ ਲੰਡੀ ਦੀ ਵਾਇਸ ਜਿਹੜੀ ਹੈ ਜੀ ਉਹ ਆਇਡੈਂਟੀਫਾਈ ਹੋ ਚੁੱਕੀ ਹੈ ਠੀਕ ਹੈ ਕਿੰਨੀ ਫਰੋਤੀ ਮੰਗ ਰਹੀ ਹੈ ਤਿੰਨ ਤਰੀਕ ਨੂੰ ਜਿਹੜੀ ਜਲੰਧਰ ਦੇ ਕਨ ਇੰਡਸਟਰੀਸ ਨੂੰ ਐਕਸਟਰੈਸ਼ਨ ਕਾਲ ਆਈ ਸੀਗੀ ਉਹ ਆਇਡੈਂਟੀਫਾਈ ਹੋ ਗਈ ਸੀਗੀ ਉਹ ਲਖਵੀ ਲੰਡਾ ਨੋਨ ਜਿਹੜਾ ਰਜਿਸਟਰ ਹੈ ਉਹਦੀ ਵਾਇਸ ਜਿਹੜੀ ਸੀਗੀ ਉਹ ਮੈਚ ਕਰ ਗਈ ਸੀਗੀ ਇੱਕ ਕੇਸ ਟ੍ਰੇਸ ਕਰ ਲਿਆ ਗਿਆ ਹੈ ਜਿਨ ਲੋਕਾਂ ਨੇ ਰਿਸੋਰਸ ਐਕਸਟਰਪਸ਼ਨ ਕਾਲ ਕੀਤੀ ਵੀ ਸੀਗੀ ਤੇ ਫਾਇਰਿੰਗ ਕੀਤੀ ਸੀਗੀ। ਉਹ ਮਨਿਕਰਨ ਤੋਂ ਸਾਡੇ ਪਲੇਸ ਪਾਰਟੀ ਨੇ ਫੜ ਲਈ ਤਿੰਨ ਵਿਅਕਤੀ ਗ੍ਰਫਤਾਰ ਹਨ। ਇਹਨਾਂ ਦਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਤਿੰਨ ਜਿਹੜੇ ਵਿਅਕਤੀ ਹੈ ਇਹ 35 ਮੁਕਦਮੇ ਦਰਜਾ ਹਨ ਤੇ ਗੁਰਪ੍ਰੀਤ ਚਾਰ ਮੁਕਦਮੇ ਤਰਨਤਾਰਨ ਦਾ ਰਹਿਣ ਵਾਲਾ ਹੈ। ਇੱਕ ਭੁਪਿੰਦਰ ਹੈ ਉਹ ਛਾਰਪੁਰ ਦਾ ਰਹਿਣ ਵਾਲਾ 23 ਮੁਕਦਮੇ 23 ਮੁਕਦਮੇ ਅਫੇਅਰਸ ਅਗੇਂਸਟ ਹੈ ਆਰਮਡ ਟਕਾਟੀ ਮਟਰ ਰੈਟ ਇਹ ਜਹਜ ਗਰੂਪ ਸਿੰਘ ਇਹ ਵੀ ਤਰੰਤਰੰਦਾ ਰਹਿਣ ਵਾਲਾ ਹੈ ਅਠ ਪਰਚੇ ਦਿੱਤੇ ਦਰਜ ਇੱਕ ਹੋਰ ਵਿਅਕਤੀ ਆਇਡੈਂਟੀਫਾਈ ਹੋਇਆ ਹੈ ਜਿਹੜਾ ਯਾਦਵਿੰਦਰ ਹੈ ਇਹ ਵੀ ਤਰੰਤਰੰਦਾ ਰਹਿਣ ਵਾਲਾ ਹੈ ਕਿਹੜਾ ਟਾਰਗੇਟ ਚੂਜ਼ ਜਿਹੜਾ ਚੂਜ਼ ਕੀਤਾ ਸੀਗਾ ਉਹ ਯਾਦਵਿੰਦਰ ਨੇ ਕੀਤਾ ਸੀਗਾ ਇਸ ਸਾਡੀ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਈ ਹੈ ਯਾਦਵਿੰਦਰ ਤੇ ਲੰਡਾ ਅਬਰਾਡ ਇਕੱਠੇ ਰਹ ਰਹੇ ਤੇ ਇਹਨਾਂ ਦੀ ਅਰੈਸਟ ਤੋਂ ਚਾਰ ਪੰਜ ਹੋਰ ਮਕਦਮੇ ਅਨਟ੍ਰੇਸਡ ਬੜੀ ਜਿਲ੍ਹਾ ਦੇ ਮਾਝੇ ਦੇ ਜ਼ਿਆਦਾ ਉਹ ਵੀ ਟ੍ਰੇਸ ਹੋ ਗਏ ਚੋਲਾ ਸ਼ਾਹ ਸਾਫ ਜਿਹੜੀ ਗੋਲੀ ਚੱਲੀ ਸੀਗੀ ਰੂਟ ਫੈਸ਼ਨ ਚ ਉਹ ਵੀ ਨਾ ਨਹੀਂ ਐਗਜ਼ੀਕਿਊਟਲ ਪ੍ਰੈਸਿੰਗ ਸਰਕਟ ਜਲੰਧਰ ਤੋਂ ਇਹਨਾਂ ਚੱਲੀਆਂ ਸੀ ਇਹਨਾਂ ਨੇ ਕਿੰਨੀ ਡਿਮਾਂਡ ਕੀਤੀ ਸੀ ਕੋਈ ਇਹਨਾਂ ਦੇ ਪੁਰਾਣੀ ਸੀ ਨਹੀ ਪੁਰਾਣੀ ਕੋਈ ਰੰਜਿਸ਼ ਨਹੀਂ ਸੀਗੀ ਜੀ ਡਿਮਾਂਡ ਇਹਨਾਂ ਨੇ ਜ਼ਰੂਰ ਕੀਤੀ ਸੀ ਕਿ ਫੋਰ ਸਿਕਿਉਰਿਟੀ ਰੀਜ਼ਨਸ ਮੈਂ ਨਹੀਂ ਤੁਹਾਨੂੰ ਦੱਸ ਪਾਵਾਂਗਾ ਕਿ ਕਿੰਨੀ ਦੀ ਡਿਮਾਂਡ ਕੀਤੀ ਸੀਗੀ ਡਿਮਾਂਡ ਕਰਨ ਤੋਂ 2-3 ਦਿਨ ਬਾਅਦ ਇਹਨਾਂ ਨੇ ਗੋਲੀਆਂ ਵੀ ਚਲਾਤੀ ਸੀਗੀ 82 ਚੋਲਦੀ ਮਾਮਲੇ ਚੋਂ ਜਲੰਧਰ ਦੇ ਮਾਮਲੇ ਨਹੀਂ ਜਲੰਧਰ ਦੇ ਜਲੰਧਰ ਪੱਲਾ ਜੀ ਕਿੰਨੇ ਜਾਣੇ ਗ੍ਰਿਪਸ ਵੈਪਨ ਜਿਹੜਾ ਹੈ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਉਹ ਵਿਅਕਤੀ ਨੂੰ ਨਾਮਿਨੇਟ ਕਰ ਲਿਆ ਆਇਡੈਂਟੀਫਾਈ ਹੋ ਗਿਆ ਜੀ ਉਹ ਵੀ ਜਲਦੀ ਕਰ ਲਿਆ ਗਿਆ